ਨਾਬਾ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ ਦੋ ਕਤਲਾਂ ਦੀ ਸੁਲਝਾਈ ਗੁੱਥੀ ਅਤੇ ਦੋਸ਼ੀਆਂ ਨੂੰ ਕੀਤਾ ਗਿਆ ਗ੍ਰਿਫਤਾਰ ਬੀਤੇ ਦਿਨੀ ਪਿੰਡ ਤੂੰਗਾ ਅਤੇ ਦਦਰਾਲਾ ਖਰੋੜ ਵਿੱਚ ਹੋਏ ਕਾਤਲਾਂ ਦੇ ਦੋਸ਼ੀਆਂ ਨੂੰ ਨਾਬਾ ਪੁਲਿਸ ਦੇ ਵੱਲੋਂ ਸ਼ਾਨਵੀਨ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੋਨਾਂ ਕਤਲਾਂ ਦੋਨਾਂ ਕਤਲਾਂ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ ਇਸ ਸਬੰਧੀ ਪੁਲਿਸ ਅਧਿਕਾਰੀਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਇਨ੍ਹਾਂ ਦੋਸ਼ੀਆਂ ਨੂੰ ਪਾਲ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀਆਂ ਦੇ ਤੋਂ ਸਾਹਬ। ਪ੍ਰੋਫੈਕਟਿਵ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਲਈ। ਡੀਐਸਪੀ ਹਾਫਾ ਡੀਐਸਪੀ ਡੀ ਇੰਚ ਇੰਚਾਰਜ ਸੀਨੀਅਰ ਪਟਿਆਲਾ ਐਸਐਚਓ ਭਾਰਸੂ ਐਸਐਚਓ ਸਦਰ ਨਾਪਾ ਇਹਨਾਂ ਦੀ ਟੀਮ ਨੇ ਬੜਾ ਇਫੈਕਟਿਵਲੀ ਦੋ ਬਲਾਈਂਡ ਮਰਡਰਸ ਨੂੰ ਟ੍ਰੇਸ ਕੀਤਾ ਹੈ। ਜੋ ਪਹਿਲਾ ਮਰਡਰ ਹੈ ਉਹ ਬੰਦਰਾਰਾ ਕਰਾਉਡ ਪਿੰਡ ਦੇ ਵਿੱਚ ਹੋਇਆ ਸੀਗਾ। ਔਨ ਦਾ ਇੰਟਰਵਿਨਿੰਗ ਨਾਈਟ ਆਫ 6 ਤੇ 7 ਤੇ ਜੋ ਜਿਹਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੀਪ ਸਿੰਘ ਉਹ ਜੱਗੀ ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ ਵੇੜੇ ਦੇ ਵਿੱਚ ਸ੍ਰੀ ਸਾਧੀ ਨਾਈਟ ਦਾ ਐਕਟਿੰਗ ਔਨ ਦੈਟ ਇਨਫੋਰਮੇਸ਼ਨ ਅਸੀਂ ਇੱਕ ਕੰਪਲੀਟ ਦਾ ਕੀਤੀ ਸੀ 62 ਪਾਸ ਹੋਣ ਦਾ ਇਹਦੇ ਸੋ ਦੋ ਦੇ ਆਈ ਸੀ ਦੇ ਤੇ ਇਹ ਡਿਊਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰਿੰਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅਕਸ਼ਵਲ ਜਿਉਂ ਬੇਟੇਗામ ਉਹ ਕਹਿੰਦਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋ ਰਿਹਾ ਹੈ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਬੇਟੇਗ ਦਾ ਜਿਹੜਾ ਸ਼ੌਕਰ ਹੈ ਉਹਦੀ ਗੇੜੀ ਹੋ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਗੁਰਿੰਦਰ ਸਿੰਘ ਫੌਜੀ ਨੂੰ ਦਿੰਦਾ ਹੈ ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਟਕਰਾਅ ਹੋਈ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਿਰਿੰਦਰ ਸਿੰਘ ਫੌਜੀ ਇਹਨਾਂ ਨੇ ਘਾ ਜਾਂਦਾ ਇੱਕ ਡਾਂਗ ਦੇ ਨਾਲ ਜਿਹੜਾ ਟੈਂਡਾ ਹੁੰਦਾ ਹੈਗਾ ਪਾਸ ਦਾ ਉਹਦੇ ਨਾਲ ਜਿਹੜੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਕਈ ਕੂਸ ਦੋਜ਼ ਇੰਜਰੀਜ਼ ਦੀ ਡੈਥ ਹੋ ਜਾਂਦੀ ਹੈ ਤਾਂ ਬੜਾ ਇਫੈਕਟਿਵਿਟੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਹਨੂੰ ਪ੍ਰੈਸ ਕੀਤਾ ਤੇ ਦੋਸ਼ੀ ਨੂੰ ਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ ਦਾ ਜੋ ਸੈਕਿੰਡ ਬਲਾਈਂਡ ਮਰਡਰ ਹੈਗਾ ਦੇ ਹੱਥ ਦੇ ਵਿੱਚ ਇੱਕ লাশ ਮਿਲੀ ਸੀ ਸੁਦੇਵ ਸਿੰਘ ਉਸ ਨੂੰ ਇੱਕ 5 2024 ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਲੱਗ ਜਿਹੜਾ ਬਾਈ ਨੇ ਦਰਜ ਕਰਾਇਆ ਬਟ 杜ਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਵਿਦਕ ਦਾ ਆਪਸ ਵਿੱਚ ਡਿਸਪਿਊਟ ਸੀਗਾ ਪੈਸੇ ਆਫ ਇਹ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਿਕ ਨੇ ਪਹਿਲਾਂ ਵੀ ਦੂ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਵੀ ਝੂਠੇ ਪਾਏ ਗਏ ਸੀਗੇ ਪਰ ਉਸ ਕਹੋ ਜੇ ਐਵਿਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਧੋਖਾ ਵੀ ਹੋ ਸਕਦਾ ਹੈ। ਤੋਂ ਟੈਕਨੀਕਲੀ ਤੇ ਧਰੋਣੀ ਨੂੰ ਰੱਜੇ ਕਰਨ ਤੇ ਪਾਇਆ ਗਿਆ ਕਿ ਜੂ ਮ੍ਰਿਤਿਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚੰਬੌਰ ਸਿੰਘ ਦੇ ਖਿਲਾਫ ਦਰਜ ਕਰਵਾ ਦੇ। ਉਦੇਸ਼ ਵਾਸਤੇ ਨੇ ਇੱਕ ਵੈਪਨ ਪ੍ਰਕੂਅਰ ਕੀਤਾ ਸੀਗਾ ਆਪਣੇ ਬੀਬੀ ਸਾਥੀਆਂ ਨਾਲ ਗੱਲ ਕੀਤੀ ਪਲਾਨ ਕੀਤਾ ਕਿ ਮੈਂ ਇੱਥੇ ਜਾ ਕੇ ਐਨੀਪ੍ਰੀਕੂ ਮੈਂ ਇੱਕ ਡਰਾਮਾ ਕ੍ਰੀਏਟ ਕਰਾਂਗਾ ਜਿਹਦੇ ਵਾਸਤੇ ਮੈਂ ਆਪਣੇ ਆਪ ਨੂੰ ਨਿੰਜਰ ਕਰਾਂਗਾ ਪੂਰੇ ਵਾਸਤੇ ਮੇਰੀ YouTube ਵਗੈਰਾ ਤੋਂ ਚੈਨਲ ਵਗੈਰਾ ਦੇਖ ਕੇ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਕ ਦਾ ਲਾਸ ਨਾ ਹੋਵੇ ਪਰ ਇੰਜਰੀ ਹੋ ਜਾਵੇ ਤਾਂ ਮਿਤੀ 1/5 ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਜਿੰਗੂ ਦਾ ਇੰਜਰੀ ਕੋਈ ਡੈਪਥ ਹੋ ਜਾਂਦੀ ਹੈ ਤਾਂ ਬੇਸਡ ਓਨ ਦਾ ਇਨਫੋਰਮੇਸ਼ਨ ਅਸੀਂ ਇੱਕ ਪਰੀ ਅਫੇਅਰ ਦਰਜ ਕੀਤੀ ਸੀ ਚੰਪਾਲ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਕਰੀਬੀ ਸਾਥੀ ਜੋ ਤਕੀਬ ਵਿਟਨੈਸ ਸਿਖਾਇਆ ਦੇ ਇਸ ਮੈਟਰ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਅਵੇਨਸ ਮਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਸਮੇਂ ਦੀ ਕੋਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਜਿਹੜੀ ਕੀਤੀ ਕਤਲ ਘਟਨਾ ਹੈਗੀ ਇਹ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ ਹਾਂ ਕਿ ਮੈਨੂੰ ਪਤਾ ਲੱਗੇ ਸਰ ਨਾਲ ਸੀ ਕੋਈ ਜਦੋਂ ਨੇ ਆਪਣੇ ਜਿਵੇਂ ਮੈਂ ਸਟੇਟ ਦਾ ਕੀ ਵਿਟਨੈਸ ਸੀਗਾ ਜਿਹੜੀ ਕੋਲ ਗੱਲ ਕਰਦਾ ਸੀਗਾ ਕਿ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਨ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਲੀ ਕੁਝ ਇਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ ਜਿਹੜੀਆਂ ਸਾਰੀਆਂ ਚੀਜ਼ਾਂ ਉਸ ਚੀਜ਼ ਨੂੰ ਕੋਰਪੋਰੇਟ ਕਰਦੇ ਨੇ ਬੇਸਿਕ ਤਾਂ ਕਿ ਜੇ ਅਹ ਕੇਸ ਚੇਂਜ ਕਰਾਂਗੇ ਸੁਸਾਇਡ ਕਰਾਂਗੇ ਕਿ ਇਨਡਾਇਰੈਕਟ ਇਹਨ ਵਿੱਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਚੰਕੌਰ ਸਿੰਘ ਦੇ ਖਿਲਾਫ ਜਿਹੜਾ ਬਰਚਾ ਦਰਜ ਹੋਇਆ ਉਹ ਨਹੀਂ ਬਣਦਾ ਉਹ ਕੈਨਸਲ ਬੇਸਿਕਲੀ ਇਹਨੂੰ ਕੈਨਸਲੇਸ਼ਨ ਵਾਲੀ ਡਿਫੀਨਿਟਲੀ ਨੂੰ ਲੈ ਗਏ